ਮਾਮਲਾ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਆਪ ਆਗੂ ਵੱਲੋਂ ਪੁਲਿਸ ਮੁਲਾਜ਼ਮਾਂ ਦੀ ਵਰਦੀ ਫਾੜ ਗਲ ਪੈਣ ਦੀ ਗੱਲ ਸਾਹਮਣੇ ਆਈ ਹੈ, ਜਿਸ ਦੇ ਚਲਦੇ ਮੌਕੇ ਤੇ ਪਹੁੰਚੇ ਏਸੀਪੀ ਪੁਰਬੀ ਵੱਲੋਂ ਜਾਂਚ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਭਾਜੀ, ਤੁਸੀਂ ਕਹਿ ਰਹੇ ਹੋ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਹੱਥ 'ਚ ਕੋਈ ਪੱਕਾ ਸਬੂਤ ਰੱਖਣਾ ਜੀ।
ਭਾਜੀ, ਇੱਕ ਗੱਲ ਦੱਸੋ।
ਇੱਕ ਮਿੰਟ ਭਾਜੀ।
ਯਾਰ ਹਜੇ
ਤੁਸੀਂ ਪੰਜਾਬ ਪੁਲਿਸ ਨੂੰ ਹੁਣੇ ਥਾਣੇ ਵਿੱਚ ਖਲੋ ਕੇ, ਤੁਸੀਂ ਥਾਣੇ 'ਚ ਖਲੋ ਕੇ ਤੁਸੀਂ ਕਿਹਾ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਇਹਦਾ ਕੀ ਕਿਹਨਾਂ ਕੋਲ?
ਗੱਲ ਸੁਣੋ। ਪੈਸੇ ਲੈ ਲਏ, ਪੈਸੇ ਲੈ ਲਏ ਇਹਨਾਂ ਕੋਲੋਂ। ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ।
ਮੈਂ ਪੈਸੇ ਲੈ ਲਏ?
ਹਾਂਜੀ, ਕੀ ਕੀਤਾ?
ਮੈਂ ਤੁਹਾਡੇ ਉੱਤੇ ਦਾਅਵਾ ਪਾ ਸਕਦਾ ਇਸ ਚੀਜ਼ ਦਾ, ਤੁਸੀਂ ਮੈਨੂੰ ਸਬੂਤ ਕਰਾਓ।
ਤੁਸੀਂ ਇਹਨਾਂ ਦੀਆਂ ਫੇਵਰਾਂ ਲੈਣ ਡਏ ਹੋ।
ਤੁਸੀਂ ਮੈਨੂੰ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ?
ਤੁਸੀਂ ਇਹ ਨਹੀਂ ਵੇਖਣ
ਜੀ ਕੀ ਕਹਿੰਦਾ ਯਾਰ?
ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ? ਤੁਸੀਂ ਕਿਤਨਾ ਕਹਿ ਰਹੇ ਹੋ ਮੈਨੂੰ?
ਕੀ ਚੀਜ਼?
ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ? ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ?
ਕੀ ਚੀਜ਼?
ਨਹੀਂ ਨਹੀਂ ਭਾਜੀ, ਇਹਦੀ ਕਿਤਨਾ
ਇਸ ਮੌਕੇ ਜਾਣਕਾਰੀ ਦਿੰਦਿਆਂ ਏਸੀਪੀ ਹਲਕਾ ਪੂਰਬੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਥਾਣਾ ਬੀ ਡਿਵੀਜ਼ਨ ਵਿੱਚ ਦੋ ਤਿੰਨ ਪਾਰਟੀਆਂ ਤੇ ਮਸਲੇ ਵਿੱਚ ਪੁਲਿਸ ਨਾਲ ਝੜਪ ਹੋਈ ਹੈ। ਫਿਲਹਾਲ ਮੌਕੇ ਤੇ ਪਹੁੰਚ ਮਾਮਲਾ ਸੁਲਝਾਇਆ ਗਿਆ ਹੈ। ਜਲਦ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਆਏ ਨੇ ਪੁਲਿਸ ਵਾਲਿਆਂ ਨੇ ਕੀ ਮਿਸਬਿਹੇਵ ਕੀਤਾ ਜੀ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇੱਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ, ਕਾਰਨ ਕੀ ਹੈ ਜੀ, ਕਿਉਂ ਐਸਐਚਓ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਜੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23 24 ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਦੀ ਥੋੜ੍ਹੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਸਰ, ਮੀਡੀਆ ਤੇ ਵੀ ਗੱਲ ਪਏ ਗਏ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ, ਉਹ ਕਾਰਵਾਈ ਹੋਏਗੀ ਜਿਹੜੀ ਮੀਡੀਆ ਦੇ ਗੱਲ ਪਏ?
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਹੈ?
ਨਹੀਂ ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਤਾਂ ਸਰ, ਜੇਕਰ ਉਹ ਗਲਤ ਪਾਏ ਜਾਂਦੇ ਨੇ ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਪਰ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ ਇੱਕ ਐਸਐਚਓ ਸਾਹਿਬ ਨੂੰ ਵੀ ਕੇ ਥਾਣੇ ਦੇ ਬਾਹਰ ਆ ਜਾਓ।
ਵਰਦੀ ਲਾਹ ਕੇ ਬਾਹਰ ਆ ਜਾਓ।
ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਵੱਲੋਂ ਕਿੰਨੀ ਕੁ ਜਾਇਜ਼ ਹੈ?
ਚਲੋ ਅਸੀਂ ਜੀ ਇਹਦੀ ਇੱਕ ਵਾਰੀ ਪਲੀਜ਼ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ, ਫਿਰ ਅਸੀਂ
ਸਰ, ਜਿਹੜੇ ਅੰਦਰ ਥਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ, ਜਾਏਗੀ।
ਉਹ ਵੀ ਚੈੱਕ ਕੀਤੇ ਜਾਣਗੇ।
ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ, ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕਸੂਰਵਾਰ ਧਿਰ ਹੈ, ਅਸੀਂ ਪ੍ਰੋਪਰ ਉਹਦੀ ਕਾਰਵਾਈ
ਠੀਕ ਹੈ।
ਇਸ ਸਬੰਧੀ ਪੁਲਿਸ ਥਾਣਾ ਬੀ ਡਿਵੀਜ਼ਨ ਦੇ ਮੁਲਾਜ਼ਮ ਅਤੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਥਾਣੇ ਦੇ ਐਸਐਚਓ ਸੁਖਬੀਰ ਸਿੰਘ ਇੱਕ ਵਧੀਆ ਅਫਸਰ ਹਨ, ਪਰ ਅੱਜ ਉਹਨਾਂ ਦੇ ਨਾਲ ਆਪ ਆਗੂ ਵੱਲੋਂ ਕੀਤੀ ਬਦਸਲੂਕੀ ਅਤੇ ਪੈਸੇ ਦੇ ਲੈਣ ਦੇਣ ਦੇ ਦੋਸ਼ ਲਾਉਣਾ ਮੰਦਭਾਗੀ ਗੱਲ ਹੈ ਅਤੇ ਪੁਲਿਸ ਮੁਲਾਜ਼ਮਾਂ ਦੀ ਵਰਦੀ ਫਾੜਨ ਅਤੇ ਝੜਪ ਕਰਨ ਵਾਲੇ ਆਪ ਆਗੂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਹਾਂਜੀ, ਦੱਸੋ ਸਾਰੀ ਕੀ ਵਾਰਦਾਤ, ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ?
ਮੈਂ ਇੱਥੇ ਪਹੁੰਚਿਆ ਜੀ, ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਹ ਕਹਾਣੀ ਵਾਪਰੀ ਆ ਤੇ ਮੈਂ ਮੌਕੇ 'ਤੇ ਇੱਥੇ ਆਇਆ। ਮੌਕੇ 'ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹਦੇ ਵਿੱਚ ਇਹਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ। ਮੈਂ ਇਹਦੇ ਕੋਲ ਗਿਆ, ਜਾ ਕੇ ਵੀਡੀਓ ਇਹਦੀ ਬਣਾਉਣ ਲੱਗ ਪਿਆ। ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫ਼ਜ਼ ਬੋਲਣ ਦੇ ਜੇ ਕਿ ਥਾਣੇ ਦੇ ਵਿੱਚ ਖਲੋ ਕੇ ਆਮ ਆਦਮੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ, ਤੁਸੀਂ ਇੱਥੇ ਜਿਹੜੇ ਬੋਲਣ ਦੇ ਗਲਤ ਬੋਲਣ ਦੇ, ਕਹਿੰਦਾ ਕਿ ਤੂੰ ਵੀ ਪੈਸੇ ਖਾ ਲਏ ਆ। ਇਹ ਸਾਨੂੰ ਮੈਂ ਸੀਪੀ, ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਹਰ ਇੱਕ ਕਿਸੇ ਉੱਤੇ, ਪੱਤਰਕਾਰ ਭਾਈਚਾਰੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਪਰ, ਇਹ ਸਾਰਿਆਂ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ, ਕਿਉਂਕਿ ਐਸਐਚਓ ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਇੱਛਾਵਾਂ ਛੱਡ ਕੇ ਆਏ ਨੇ। ਉੱਥੇ ਜਾ ਕੇ ਪਤਾ ਕਰ ਸਕਦੇ ਆ ਕੋਈ ਵੀ ਕਿ ਜੇ ਕਿਤੇ ਵੀ ਕੋਈ ਕਹਿ ਰਵੇ ਕਿ ਸਰਦਾਰ ਸੁਖਬੀਰ ਸਿੰਘ ਨੇ ਕਦੀ ਕਿਸੇ ਨਾਲ ਧੱਕਾ ਕੀਤਾ ਹੋਵੇ ਜਾਂ ਕਿਸੇ ਦਾ ਮਤਲਬ ਕਿ ਕਿਸੇ ਕੋਲ ਪੈਸਾ ਖਾਧਾ ਹੋਵੇ। ਬਾਬਾ ਦੀਪ ਸਿੰਘ ਦਾ ਸਥਾਨ ਹੈ ਲਾਗੇ, ਮਤਲਬ ਕਿ ਇੱਥੋਂ ਦੀ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਏ ਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ। ਰਾਤ ਤੱਕ ਇਹ ਡਿਊਟੀ ਕਰਦੇ ਆ। ਬਹੁਤ ਵਧੀਆ ਅਫਸਰ ਆ। ਇਹਨਾਂ ਤੋਂ ਪਹਿਲਾਂ ਸ਼ਿਵਦਰਸ਼ਨ ਭਾਜੀ ਰਹੇ ਆ, ਰਾਜ ਮੈਡਮ ਰਹੇ ਆ, ਹੋਰ ਵੀ ਅਫਸਰ ਸਾਹਿਬਾਨ ਰਹੇ ਆ, ਪਰ ਅਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਤਲਬ ਕਿ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ, ਕਿਉਂਕਿ ਇਹ ਗੱਲ ਪੈਣ ਵਾਲੀ ਗੱਲ ਕੀਤੀ ਜੇ ਇਹਨੇ ਸਾਡਾ ਲਿਹਾਜ਼ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਹਾਜ਼ ਰੱਖਿਆ ਹੋਊਗਾ? ਉਹਦੀ ਗੱਡੀ ਤੱਕ ਜਾ ਕੇ ਉਹਦੀ ਵੀਡੀਓ ਬਣਾਉਂਦਾ ਗਿਆ ਤੇ ਉੱਥੇ ਜਾ ਕੇ ਗਲਤ ਬੋਲਿਆ ਇਹ ਬੰਦਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ।
ਹਾਂਜੀ, ਜਿਹੜਾ ਅੱਜ ਬੀ ਡਿਵੀਜ਼ਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਵੱਲੋਂ ਐਸਐਚਓ ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਦੱਸੋ ਜਰਾ।
ਮੈਂ ਮੌਜੂਦਾ ਗਵਾਹ ਵਾਂ ਉੱਥੇ। ਐਸਓ ਸਾਹਿਬ ਅੰਦਰੋਂ ਨਿਕਲੇ, ਐਸਐਚਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹਾਪੜ ਹੋ ਕੇ ਕਹਿੰਦਾ, ਤੁਸੀਂ ਪਰਚਾ ਕਿਉਂ ਨਹੀਂ ਕੱਟਦੇ? ਉਹ ਕਹਿੰਦੇ, ਮੈਂ ਟਾਈਮ ਸਿਰ ਕੱਟੂੰਗਾ ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ, ਤੁਸੀਂ ਪੈਸੇ ਖਾ ਲਿਓ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਕਿਹਾ, ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਇਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸਹੁੰ ਖਾ ਕੇ ਕਹਿਣਾ ਵਾ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਆਪ ਪੈਸੇ ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਦਾ ਸਾਹਿਬ, ਇਹਨੂੰ ਕਹਿਣ ਲੱਗ ਪਿਆ, ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ।
ਪਰ ਉਸ ਤੋਂ ਬਾਅਦ ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ ਕੀਤੀ।
ਕਹਿੰਦਾ, ਤੂੰ ਹੀ ਪੈਸੇ ਖਾਂਦਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕਾਂਜੀ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆ ਜਾ ਸਾਹਿਬ ਕੋਈ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ ਇਹਨਾਂ ਦਾ?
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ।
ਉਸ ਐਟ ਏ ਟਾਈਮ ਗਵਾਹ, ਮੇਰੇ ਸਾਹਮਣੇ ਜ਼ਰਾ ਵਾਕਿਆ ਹੋਇਆ ਜੀ।
ਠੀਕ ਹੈ।